ਸੋਈ ਸੋਈ ਦੇਵੈ ਜੋ ਮੰਗੈ ਠਾਕੁਰ ਆਪਣੇ ਤੇ। ਗੁਰੂ ਨਾਨਕ ਦੇ ਘਰ ਦਾ ਸਿਧਾਂਤ ਹੈ, ਜੋ ਕੁਝ ਵੀ ਮੰਗੋ ਇੱਥੇ ਨਿਰਸੰਦੇਹ ਮਿਲਦਾ ਹੈ। ਇੱਕ ਹੋਰ ਬੇਨਤੀ ਕਰਦੇ ਹਾਂ, ਜਿਹੜੇ ਪ੍ਰਾਣੀ ਨੂੰ ਗੁਰੂ ਨਾਨਕ ਦੇ ਘਰ ਤੋਂ ਕੁਝ ਨਹੀਂ ਮਿਲਿਆ ਨਾ, ਵੈਸੇ ਤਾਂ ਸਾਰੇ ਦਰਬਾਰ ਸਤਿਕਾਰਯੋਗ ਨੇ, ਪਰੰਤੂ ਜਿਸ ਨੂੰ ਗੁਰੂ ਨਾਨਕ ਦੇ ਘਰ ਤੋਂ ਕੁਝ ਨਹੀਂ ਮੰਗਿਆ ਮਿਲਿਆ ਵਾਹਿਗੁਰੂ, ਉਹ ਜਿੱਥੇ ਮਰਜ਼ੀ ਜਾਵੇ, ਉਸ ਨੂੰ ਕੁਝ ਨਹੀਂ ਮਿਲਣਾ। ਗੁਰੂ ਨਾਨਕ ਦਾ ਘਰ ਇੰਨਾ ਉੱਚਾ ਹੈ, ਭੰਡਾਰੇ ਭਰੇ ਹੋਏ ਨੇ ਭਗਤੀ ਦੇ, ਮੁਕਤੀ ਦੇ।